ਹੈਂ? ਯਾਦ ਕਰ ਲੈ। ਹੋਰ ਬਾਈ ਗੋਲੇ ਠੀਕ ਹੋ ਜੀ? ਇਹ ਸਾਰੇ ਭਰਾ ਗੋਲਾ ਵੀਰਾ ਤੇ ਸੋਨੂ ਭਾਈ, ਇਹ ਸਾਰੇ ਇੱਥੇ ਭਰਾ ਬਣ ਕੇ ਆਏ, ਕੋਈ ਕਲਾਕਾਰ ਨਹੀਂ। ਤੇ ਆ ਵੀ ਨਾਲ ਭਰਾ ਸਾਰੇ। ਹੋਰ ਵੀਰੇ ਠੀਕ ਹੋ? ਗੋਪੀ ਤੇ ਸੱਤਾ ਬਾਈ, ਜਿੰਨੇ ਵੀ ਨਾਲ ਭਰਾ ਆਏ ਨੇ ਸਾਰੇ, ਸਾਰਿਆਂ ਨੂੰ ਜੀ ਆਇਆਂ। ਤੇ ਹੁਣ ਗਾਣਾ ਸੁਣਾ ਦੇ ਇੱਕ, ਦੇਖ ਲੈ ਦਰਸ਼ਕ ਸਾਰੇ ਇੱਥੇ ਆ ਗਏ। ਲੈ ਸੁਣਾ ਦੇ ਯਾਰ ਇੱਕ। ਓਕੇ, ਪਾਣੀ ਪੂਣੀ ਤਾਂ ਨਹੀਂ ਪੀਣਾ? ਚੱਕ ਦੇ, ਚੱਕ ਦੇ ਫਿਰ।
ਜੋਗਾ ਭਾਜੀ, ਜੋਗਾ ਵੱਡਾ।
ਹਾਂਜੀ ਜੀ, ਆਪਾਂ ਨੂੰ ਭਰਾ ਜੋਗਾ ਜੀ, ਭਰਾ ਮਿਲੇ ਸੀ ਆਪਾਂ ਨੂੰ, ਧੰਨਵਾਦ ਵੀ ਦੇ ਦੋ। ਓਕੇ ਜੀ।
ਇੱਧਰ ਫੜਾ ਮੈਨੂੰ।
ਹਾਂਜੀ ਜੀ ਵੀਰੇ, ਆਪਾਂ ਨੂੰ ਸੁੱਖ ਖਵਿੱਕੀ ਭਾਜੀ ਭਰਾ ਹੁਣੀ ਜਿੰਨੇ ਆ ਕਮੇਟੀ ਵਾਲੇ ਭਰਾ ਵਾ ਤੇ ਧੰਨਵਾਦ ਉਹਨਾਂ ਦਾ ਭਰਾਵਾਂ ਦਾ। ਗੱਗੀ ਜਹਾਂਗੀਰ ਭਰਾ ਆਪਣਾ, thank you ਵੀਰੇ ਉਹਨੂੰ ਭਰਾ ਨੂੰ। ਜਤਿੰਦਰ ਜੌਲ ਨੂੰ ਭਰਾ ਨੂੰ ਧੰਨਵਾਦ ਦੁਬਈ ਦਾ, thank you ਵੀਰੇ। ਗੈਰੀ ਭੁੱਲਰ ਨੂੰ ਭਰਾ ਨੂੰ ਵੀ ਤਾਂ ਧੰਨਵਾਦ ਮੇਰੇ ਵੱਲੋਂ, thank you. ਹਾਂਜੀ, ਚੱਕ ਦਈਏ ਉੱਥੋਂ।
ਉੱਥੋਂ ਹੀ ਚੱਕਿਓ, ਉੱਥੋਂ ਹੀ।
ਜੱਟ ਜਿੰਦਾਬਾਦ।
ਜਿੱਥੋਂ ਪਿਛਲੀ ਵਾਰੀ ਛੱਡਿਆ ਸੀ, ਉੱਥੋਂ ਚੱਕਣਾ।
ਵਧੀਆ, ਵਧੀਆ, ਵਧੀਆ ਦੋਸਤੋ। ਤੋ ਕਾਇਮ ਸ਼ਾਇਮ, ਮੈਂ ਕਿਹੜਾ ਸੁਣਨਾ, ਦੱਸ ਦਿਓ ਤੁਸੀਂ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਆ, ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਆ, ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਆ, ਹੋ ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਸੀ, ਹੋ ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਸੀ, ਹੋ ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਸੀ, ਹੋ ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਸੀ, ਹੋ ਦੱਬਦਾ ਕਿੱਥੇ ਆ? ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ।
ਸਲਪੈਂਡਰ।
ਉਹ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਹਾਂ, ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ, ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਹਾਂ, ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ, ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ।